ਕੁਝ ਸਮਾਂ ਪਹਿਲਾਂ ਇੱਕ ਬਹੁਤ ਚਰਚਿਤ ਅਮਰੂਦ ਬਾਗ ਘੁਟਾਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਲਗਾਤਾਰ ਵਿਜੀਲੈਂਸ ਦੀਆਂ ਕਾਰਵਾਈਆਂ ਜਾਰੀ ਨੇ ਤੇ ਇਸ ਪੂਰੇ ਮਾਮਲੇ 'ਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਇੱਕ ਵੱਡੇ ਅਧਿਕਾਰੀ ਦੀ ਗ੍ਰਿਫਤਾਰੀ ਹੋਈ ਹੈ। ਉਸ ਤੋਂ ਬਾਅਦ ਕਿਹੜੇ ਖੁਲਾਸੇ ਹੋਏ ਨੇ, ਤੁਹਾਨੂੰ ਦੱਸਦੇ ਹਾਂ। ਦਰਅਸਲ ਪੰਜਾਬ ਵਿਜੀਲੈਂਸ ਬਿਊਰੋ ਨੇ ਗਮਾਡਾ ਦੇ ਅਮਰੂਦ ਬਾਗ ਦੇ ਮੁਆਵਜ਼ਾ ਘੁਟਾਲੇ ਵਿੱਚ ਬਾਗਬਾਨੀ ਵਿਕਾਸ ਅਫਸਰ ਜਸਪ੍ਰੀਤ ਸਿੰਘ ਸਿੱਧੂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਬਹੁਕਰੋੜੀ ਘੁਟਾਲੇ ਦੇ ਮਾਮਲੇ ਵਿੱਚ ਅਧਿਕਾਰੀ ਨੇ ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਹਾਈ ਕੋਰਟ ਤੋਂ ਅੰਤਰਿਮ ਜ਼ਮਾਨਤ ਲੈ ਲਈ ਸੀ, ਪਰ ਹੁਣ ਜ਼ਮਾਨਤ ਰੱਦ ਹੋਣ ਤੇ ਜਾਂਚ ਏਜੰਸੀ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦਰਸ਼ਕਾਂ ਨੂੰ ਦੱਸ ਦਈਏ ਕਿ ਵਿਜੀਲੈਂਸ ਦੀ ਜਾਂਚ ਟੀਮ ਨੇ ਸਿੱਧੂ ਦੀ ਅਗਾਊਂ ਜ਼ਮਾਨਤ ਪਟੀਸ਼ਨ ਦਾ ਵਿਰੋਧ ਕੀਤਾ ਸੀ। ਵਿਜੀਲੈਂਸ ਵੱਲੋਂ ਸਿੱਧੂ ਦੇ ਹੋਰ ਮੁਲਾਜ਼ਮ ਲਾਭਪਾਤਰੀਆਂ ਨਾਲ ਸਬੰਧ ਦਰਸਾਉਂਦੇ ਕਾਲ ਰਿਕਾਰਡ, ਛੇੜਛਾੜ ਕੀਤੇ ਜਾਅਲੀ ਦਸਤਾਵੇਜ਼ੀ ਰਿਕਾਰਡ ਅਤੇ ਗਮਾਡਾ ਕੋਲ ਪੇਸ਼ ਕੀਤੀ ਗਈ ਰਿਪੋਰਟ ਅਤੇ ਸੂਬੇ ਦੇ ਬਾਗਬਾਨੀ ਵਿਭਾਗ ਕੋਲ ਉਸੇ ਰਿਪੋਰਟ ਦੀ ਦਫ਼ਤਰੀ ਕਾਪੀ ਵਿਚਕਾਰ ਅੰਤਰ ਨੂੰ ਸਪਸ਼ਟ ਤੌਰ ਤੇ ਉਜਾਗਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਫ਼ਤਰੀ ਕਾਪੀ ਵਿੱਚ ਉਕਤ ਬੂਟਿਆਂ ਦੀ ਦਰਸਾਈ ਗਈ ਸ਼੍ਰੇਣੀ ਗਮਾਡਾ ਕੋਲ ਪੇਸ਼ ਕੀਤੀ ਗਈ ਰਿਪੋਰਟ ਵਿੱਚ ਦਰਸਾਈ ਗਈ ਸ਼੍ਰੇਣੀ ਨਾਲੋਂ ਕਾਫੀ ਵੱਧ ਸੀ ਅਤੇ ਇਸ ਤਰ੍ਹਾਂ ਹਾਈ ਕੋਰਟ ਨੇ ਬੀਤੀ ਚੌਵੀ ਜਨਵਰੀ ਨੂੰ ਉਸ ਦੀ ਅਗਾਊਂ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਸੀ, ਜਿਸ ਤੋਂ ਬਾਅਦ ਕਿ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਸੀ। ਬਹੁਤ ਸਾਰੇ ਮਾਮਲੇ ਅਜਿਹੇ ਹੁੰਦੇ ਨੇ ਜਿੱਥੇ ਕਿ ਜ਼ਮੀਨੀ ਪੱਧਰ ਤੇ ਹਾਲਾਤ ਹੀ ਬਦਲ ਦਿੱਤੇ ਜਾਂਦੇ ਨੇ ਜਦੋਂ ਘਪਲੇ ਹੁੰਦੇ ਨੇ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਏਕੜ ਦੇ ਵਿੱਚ ਪੱਚੀ ਸੌ ਬੂਟਾ ਦਿਖਾਇਆ ਗਿਆ ਸੀ ਕਿ ਪੱਚੀ ਸੌ ਬੂਟਾ ਅਮਰੂਦਾਂ ਦਾ ਇੱਕ ਏਕੜ ਦੇ ਵਿੱਚ ਲਗਾਇਆ ਗਿਆ। ਤਾਂ ਬਹੁਤ ਸਾਰੇ ਦਰਸ਼ਕ ਵੀ ਇਹ ਗੱਲ ਸੋਚ ਕੇ ਹੈਰਾਨ ਹੋਣਗੇ ਕਿ ਇੱਕ ਏਕੜ ਦੇ ਵਿੱਚ ਪੱਚੀ ਸੌ ਅਮਰੂਦਾਂ ਦੇ ਬੂਟੇ ਕਿਸ ਤਰੀਕੇ ਨਾਲ ਲੱਗ ਸਕਦੇ ਨੇ। ਇੱਕ ਵੱਡੀ ਇਨਫੋਰਮੇਸ਼ਨ ਵਿਜੀਲੈਂਸ ਦੇ ਵੱਲੋਂ ਜਾਂ ਕਹਿ ਲਈਏ ਖੁਲਾਸਾ ਕੀਤਾ ਗਿਆ ਸੀਗਾ ਉਸ ਸਮੇਂ, ਜਦੋਂ ਤੋਂ ਇਹ ਮਾਮਲਾ ਚੱਲਿਆ ਆ ਰਿਹਾ ਹੈ। ਤਾਂ ਲੰਬੇ ਸਮੇਂ ਤੋਂ ਡੂੰਘਾਈ ਦੇ ਨਾਲ ਵਿਜੀਲੈਂਸ ਜਿਹੜੀ ਉਹ ਪੁੱਛਗਿੱਛ ਕੀਤੀ ਕਰ ਰਹੀ ਹੈ। ਜਿੰਨੀਆਂ ਵੀ ਗ੍ਰਿਫਤਾਰੀਆਂ ਹੋ ਰਹੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ, ਉਸ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਸਾਰੇ ਸਬੂਤ ਤੱਥ ਨੇ ਉਹ ਖੰਗਾਲੇ ਜਾ ਸਕਣ ਕਿ ਆਹ ਮਾਮਲਾ ਕਿੱਥੋਂ ਤੱਕ ਜੁੜਿਆ ਹੋਇਆ। ਜਦੋਂ ਜਿਹੜੇ ਕਿ ਲੋਕ ਖੇਤੀਬਾੜੀ ਨਾਲ ਜੁੜੇ ਹੋਏ ਨੇ, ਉਹ ਸੋਚ ਕੇ ਹੈਰਾਨ ਹੁੰਦੇ ਹੋਣਗੇ ਕਿ ਇੱਕ ਏਕੜ ਦੇ ਵਿੱਚ ਪੱਚੀ ਸੌ ਬੂਟੇ ਕਿਸ ਤਰੀਕੇ ਨਾਲ ਲੱਗ ਸਕਦੇ ਨੇ। ਜੇਕਰ ਆਪਾਂ ਗੱਲ ਕਰੀਏ, ਕੋਈ ਵੀ ਬੂਟਾ ਲਗਾਇਆ ਜਾਂਦਾ, ਕੋਈ ਬਾਗ ਲਗਾਇਆ ਜਾਂਦਾ, ਭਾਵੇਂ ਅਮਰੂਦਾਂ ਦਾ, ਭਾਵੇਂ ਸੇਬਾਂ ਦਾ, ਭਾਵੇਂ ਕਹਿ ਲਈਏ ਕਿ ਅਨਾਰਾਂ ਦਾ, ਤਾਂ ਉਹ ਬੂਟੇ ਨੂੰ ਉੱਪਰੋਂ ਫੈਲਣਾ ਹੁੰਦਾ ਹੈ, ਆਪਣੀ ਥਾਂ ਬਣਾਉਣੀ ਹੁੰਦੀ ਹੈ ਤੇ ਇਸ ਕਰਕੇ ਉਹਦੀ ਜਿਹੜੀ ਹੈ ਦੂਰੀ ਤੈਅ ਕੀਤੀ ਜਾਂਦੀ ਹੈ। ਇੱਕ ਤੋਂ ਬਾਅਦ ਦੂਜਾ ਬੂਟਾ ਉਸ ਦੂਰੀ ਤੇ ਲਾਇਆ ਜਾਂਦਾ ਹੈ, ਉਹਦੇ ਚਾਰੇ ਚੁਫੇਰੇ ਦੂਰੀ ਹੈ ਜਿਹੜੀ ਉਹ ਰੱਖੀ ਜਾਂਦੀ ਹੈ, ਗੈਪ ਰੱਖਿਆ ਜਾਂਦਾ ਹੈ, ਵਿਡਥ ਰੱਖੀ ਜਾਂਦੀ ਹੈ। ਪਰ ਇੱਕ ਏਕੜ ਵਿੱਚ ਫਿਰ ਉਸ ਹਿਸਾਬ ਨਾਲ ਪੱਚੀ ਸੌ ਵੋਟਾਂ ਕਿਵੇਂ ਲੱਗ ਜੂਗਾ? ਇਹ ਵੱਡੇ ਸਵਾਲ ਸੀਗੇ। ਵਿਜੀਲੈਂਸ ਵੀ ਹੈਰਾਨ ਸੀ ਇਸ ਪੂਰੇ ਮਾਮਲੇ ਤੋਂ। ਤਾਂ ਜੇ ਜੇਕਰ ਜਸਪ੍ਰੀਤ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਪਹਿਲਾਂ ਜ਼ਮਾਨਤ ਲੈ ਲਈ ਲੈ ਲਈ ਜਾਂਦੀ ਹੈ। ਇੱਕ ਸਤੰਬਰ ਦੀ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦੀ, ਤਾਂ ਹਾਈ ਕੋਰਟ ਤੋਂ ਅੰਤਰਿਮ ਜ਼ਮਾਨਤ ਲੈ ਲਈ ਸੀ, ਪਰ ਬਾਅਦ ਵਿੱਚ ਜਿਹੜੀ ਚੌਵੀ ਜਨਵਰੀ ਨੂੰ ਉਸ ਨੂੰ ਦੀ ਅਗਾਊਂ ਜ਼ਮਾਨਤ ਹੈ ਜਿਹੜੀ ਪਟੀਸ਼ਨ ਉਸ ਨੂੰ ਖਾਰਜ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਜਾਂਦੀ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਸਾਰੇ ਸਬੂਤ ਤੱਥ ਖੰਗਾਲ ਰਹੀ ਹੈ ਵਿਜੀਲੈਂਸ, ਤਾਂ ਜੋ ਮਜ਼ਬੂਤੀ ਨਾਲ ਅਦਾਲਤ ਵਿੱਚ ਕੇਸ ਰੱਖਿਆ ਜਾ ਸਕੇ ਤੇ ਜਿਹੜੇ ਅਜਿਹੇ ਕੁਝ ਅਫਸਰ ਨੇ ਜਿਨ੍ਹਾਂ ਤੇ ਵੱਡੇ ਇਲਜ਼ਾਮ ਨੇ ਜਾਂ ਕੋਈ ਲੀਡਰ ਜੁੜੇ ਹੋਏ ਨੇ ਇਸ ਦੇ ਵਿੱਚ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਰਵਾਈ ਜਾ ਸਕੇ, ਕਿਉਂਕਿ ਲੋਕਾਂ ਦਾ ਪੈਸਾ ਹੁੰਦਾ ਜਿਸ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਤੇ ਹੁਣ ਜਸਪ੍ਰੀਤ ਸਿੰਘ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਕਿਹੜੇ ਵੱਡੇ ਖੁਲਾਸੇ ਨੇ ਜਿਹੜੇ ਉਹ ਵਿਜੀਲੈਂਸ ਦੇ ਵੱਲੋਂ ਕੀਤੇ ਜਾਂਦੇ ਨੇ, ਕਿਉਂਕਿ ਸਮੇਂ-ਸਮੇਂ ਤੇ ਵਿਜੀਲੈਂਸ ਇਸ ਦੇ ਵਿੱਚ ਖੁਲਾਸੇ ਕਰਦੀ ਆਈ ਹੈ। ਅਸੀਂ ਦਰਸ਼ਕਾਂ ਦੇ ਨਾਲ ਸਾਰੀਆਂ ਰਿਪੋਰਟਾਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਇਹ ਅਮਰੂਦ ਬਾਗ ਘੁਟਾਲਾ ਸੀਗਾ, ਉਸ ਦੇ ਵਿੱਚ ਜੋ ਵੀ ਫੈਕਟ ਜੁੜੇ ਹੋਏ ਸੀਗੇ, ਜੋ ਵੀ ਵਿਜੀਲੈਂਸ ਵੱਲੋਂ ਸਮੇਂ-ਸਮੇਂ ਤੇ ਜਾਣਕਾਰੀ ਦਿੱਤੀ ਗਈ ਜਾਂ ਖੁਲਾਸਾ ਕੀਤਾ ਗਿਆ, ਉਹ ਅਸੀਂ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਪੂਰੇ ਮਾਮਲੇ ਵਿੱਚ ਜਸਪ੍ਰੀਤ ਸਿੰਘ ਸਿੱਧੂ ਦੀ ਗ੍ਰਿਫਤਾਰੀ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜ਼ਰੂਰ ਵਿਜੀਲੈਂਸ ਵੱਲੋਂ ਜਤਾਈ ਜਾ ਰਹੀ ਹੈ ਤੇ ਜੋ ਕੁਝ ਵੀ ਸਾਹਮਣੇ ਆਏਗਾ ਉਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਧੰਨਵਾਦ।